ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਸ਼ਾ ਵਰਕਰਾਂ ਨੇ ਲੁਧਿਆਣਾ ਦੇ bharat nagar chowk 'ਚ ਧਰਨਾ ਪ੍ਰਦਰਸ਼ਨ ਕੀਤਾ, ਜਿਸ ਨੂੰ ਲੈ ਕੇ ਟ੍ਰੈਫਿਕ ਦੇ ਵਿੱਚ ਵੀ ਕਾਫੀ ਜਾਮ ਦੇਖਣ ਨੂੰ ਮਿਲਿਆ। ਇਸ ਦੌਰਾਨ ਜਿੱਥੇ ਆਸ਼ਾ ਵਰਕਰਾਂ ਨੇ ਮੌਜੂਦਾ ਸਰਕਾਰ ਖਿਲਾਫ ਥਾਲੀਆਂ ਵਜਾ ਕੇ ਮਟਕੀ ਫੋੜ ਪ੍ਰਦਰਸ਼ਨ ਕੀਤਾ, ਉੱਥੇ ਹੀ ਉਹਨਾਂ ਪੱਕੇ ਕਰਨ ਅਤੇ ਤਨਖਾਹਾਂ ਵਧਾਉਣ ਦੀ ਵੀ ਮੰਗ ਕੀਤੀ। ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ aasha worker ਯੂਨੀਅਨ ਪ੍ਰਧਾਨ ਕਿਰਨਦੀਪ ਕੌਰ ਨੇ ਕਿਹਾ ਕਿ ਮੌਜੂਦਾ ਸਰਕਾਰ ਦੇ ਵੱਲੋਂ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਲਾਰੇ ਲਗਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਇਸ ਰੋਸ ਵਜੋਂ ਅੱਜ ਮਟਕੀ ਫੋੜ ਪ੍ਰਦਰਸ਼ਨ ਕਰ ਥਾਲੀਆਂ ਵਜਾਈਆਂ ਜਾ ਰਹੀਆਂ ਨੇ ਤਾਂ ਕਿ ਮੌਜੂਦਾ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਸਕੇ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਘਰ ਦਾ ਵੀ ਘਿਰਾਓ ਕਰਨਗੇ। ਉੱਥੇ ਹੀ ਜਾਮ 'ਚ ਫਸੀਆਂ ਗੱਡੀਆਂ ਨੂੰ ਲੈ ਕੇ ਵੀ ਉਹਨਾਂ ਕਿਹਾ ਕਿ ਸਾਡੀ ਪਰੇਸ਼ਾਨੀਆਂ ਦੇ ਨਾਲ ਹੀ ਲੋਕਾਂ ਦੀ ਪਰੇਸ਼ਾਨੀ ਹੈ। ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਦੇ ਵੱਲ ਸਰਕਾਰ ਧਿਆਨ ਦੇਵੇ, ਸਾਨੂੰ ਧਰਨੇ ਲਾਉਣ ਦੀ ਜ਼ਰੂਰਤ ਹੀ ਨਹੀਂ। ਇਸੇ ਦੌਰਾਨ ਟ੍ਰੈਫਿਕ ਜਾਮ 'ਚ ਫਸੇ ਲੋਕਾਂ ਨੇ ਵੀ ਜਿੱਥੇ ਇਸ ਗੱਲ ਦਾ ਵਿਰੋਧ ਜਤਾਇਆ, ਉੱਥੇ ਹੀ ਕਿਹਾ ਕਿ ਸਾਡੇ ਨਾਲ ਮਰੀਜ਼ ਅਤੇ ਆਮ ਲੋਕ ਇਸ ਪ੍ਰਦਰਸ਼ਨ ਕਾਰਨ ਪਰੇਸ਼ਾਨ ਹੋ ਰਹੇ ਸਨ।
ਮੇਰਾ ਨਾਮ ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ aasha worker ਤੇ ਫੈਸਿਲਿਟੇਟਰ ਯੂਨੀਅਨ।
ਅੱਜ ਕੀ ਤੁਸੀਂ ਕਿਉਂ protest ਕਰ ਰਹੇ ਹੋ? ਕੀ ਮੰਗਾਂ ਜੀ ਤੁਹਾਡੀਆਂ?
ਦੇਖੋ, ਜਿਹੜਾ ਅੱਜ ਲੁਧਿਆਣੇ ਦੇ ਵਿੱਚ ਭਾਰਤ ਚੌਂਕ ਹੈ, ਇਹ ਸਾਨੂੰ ਬੰਦ ਕਰਨਾ ਪਿਆ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਮੰਗ ਪੱਤਰ ਸਾਡੇ ਕੋਲ ਲੈਣ ਨਹੀਂ ਪਹੁੰਚਿਆ, ਜਦ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਕਿਉਂਕਿ ਪਬਲਿਕ ਪਹਿਲਾਂ ਹੀ ਸਰਕਾਰਾਂ ਦੀਆਂ ਪਰੇਸ਼ਾਨ ਕੀਤੀਆਂ ਹੋਈਆਂ ਨੇ। ਅਸੀਂ ਤਾਂ ਸਿਰਫ ਤੇ ਸਿਰਫ ਮੰਗ ਪੱਤਰ ਦੇਣਾ ਤੇ ਉਦੋਂ ਤੱਕ ਸਾਡਾ ਜਿਹੜਾ ਜਾਮ ਹੈ ਉਹ ਜਾਰੀ ਰਹੂਗਾ।
ਮੰਗ ਕੀ ਹੈ ਤੁਹਾਡੀ? ਮੰਗਾਂ ਕੀ ਨੇ ਜੀ?
ਸਾਡੀ ਮੇਨ ਮੰਗ ਹੈ ਹਰਿਆਣਾ ਪੈਟਰਨ ਪੰਜਾਬ ਸਰਕਾਰ ਦਵੇ, ਪਲੱਸ ਇਨਸੈਂਟਿਵ ਕੀਤਾ ਜਾਵੇ ਆਸ਼ਾ ਵਰਕਰਾਂ ਲਈ ਤੇ ਫੈਸਿਲੇਟਰਾਂ ਲਈ ਫਿਕਸ ਚਾਰ ਹਜ਼ਾਰ ਰੁਪਈਆ ਪਲੱਸ ਇਨਸੈਂਟ ਟੂਰ ਮਨੀ ਕੀਤਾ ਜਾਵੇ ਤੇ ਮਿਨੀਮਮ ਵੇਜ ਡੀਸੀ ਰੇਟ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਲਾਗੂ ਕੀਤਾ ਜਾਵੇ, ਸਮਾਰਟਫੋਨ ਦਿੱਤੇ ਜਾਣ, ਕਰਮਚਾਰੀਆਂ ਦੀ ਤਰ੍ਹਾਂ ਹਾਦਸਾਗ੍ਰਸਤ ਵਰਕਰਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਅੱਗੇ ਕੀ ਕਦਮ ਹੋਏਗਾ ਤੁਹਾਡਾ ਅਗਰ ਮੰਗ
ਜੇਕਰ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਹੈ ਸੂਬੇ ਦੀ ਕਮੇਟੀ ਵੱਲੋਂ ਮੀਟਿੰਗ ਕੀਤੀ ਜਾਊਗੀ ਤੇ ਉਸ ਦੇ ਵਿੱਚ ਜਿਹੜਾ ਸੰਘਰਸ਼ ਹੈ ਉਹ ਤਿੱਖਾ ਕੀਤਾ ਜਾਊਗਾ, ਉਹਦੇ ਵਿੱਚ ਐਲਾਨ ਕਰਿਆ ਜਾਊਗਾ।
ਮੈਡਮ, ਜਿਹੜੇ ਆਮ ਲੋਕ ਨੇ ਉਹ ਕਹਿੰਦੇ ਵੀ ਕਿਤੇ ਖਾਲੀ ਥਾਂ ਤੇ ਪ- ਪ੍ਰਦਰਸ਼ਨ ਕਰਨਾ ਚਾਹੀਦਾ ਆਮ ਲੋਕਾਂ ਨੂੰ ਨਹੀਂ ਸਤਾਉਣਾ ਚਾਹੀਦਾ।
ਪਰੇਸ਼ਾਨੀ ਹੋ ਰਹੀ ਹੈ ਲੋਕਾਂ ਨੂੰ?
ਦੇਖੋ, ਆਮ ਲੋਕ ਸਾਡੇ ਨਾਲ ਨੇ, ਅਸੀਂ ਉਹਨਾਂ ਦੀਆਂ ਹੀ ਧੀਆਂ, ਉਹਨਾਂ ਦੀਆਂ ਹੀ ਭੈਣਾਂ, ਉਹਨਾਂ ਦੀਆਂ ਹੀ ਬੱਚੀਆਂ, ਕਿਉਂਕਿ ਅਸੀਂ ਦਿਨ ਰਾਤ ਜਿੱਥੇ ਸਿਹਤ ਮਹਿਕਮੇ ਦੇ ਵਿੱਚ ਕੜੀ ਦਾ ਕੰਮ ਕਰ ਰਹੇ ਹਾਂ, ਉੱਥੇ ਦਿਨ ਰਾਤ ਅਸੀਂ ਕੋਵਿਡ ਦੇ ਵਿੱਚ ਕੰਮ ਕੀਤੇ ਨੇ, ਘਰ ਘਰ ਗਈਆਂ, ਆਮ ਪਬਲਿਕ ਸਾਡੇ ਨਾਲ ਹੈ। ਕੋਈ ਵੀ ਪਬਲਿਕ ਇਹ ਨਹੀਂ ਕਹੂਗੀ ਕਿ ਖਾਲੀ ਥਾਂ ਦੇ ਵਿੱਚ, ਦਿੱਲੀ ਦੇ ਵਿੱਚ ਅੱਠ ਅੱਠ ਮਹੀਨੇ ਹੋ ਗਏ ਖਾਲੀ ਥਾਂ ਦੇ ਵਿੱਚ ਬੈਠੇ, ਪਰ ਸਰਕਾਰਾਂ ਇਹ ਸਾਡੀ ਸੁਣਵਾਈ ਨਹੀਂ ਕਰਦੀਆਂ।
ਕਿੰਨੀ ਦੇਰ ਬੈਠੇ ਰਹੋਗੇ ਇੱਥੇ ਹੁਣ?
ਜਦੋਂ ਤੱਕ ਕੋਈ ਜ਼ਿਲ੍ਹਾ ਪ੍ਰਸ਼ਾਸਨ ਮੰਗ ਪੱਤਰ ਲੈਣ ਨਹੀਂ ਆਉਂਦਾ ਉਦੋਂ ਤੱਕ ਅਸੀਂ ਇੱਥੇ ਬੈਠਾਂਗੇ, ਭਾਵੇਂ ਉਹ ਪੰਜ ਵਜੇ ਸ਼ਾਮ ਨੂੰ ਆਵੇ, ਭਾਵੇਂ ਦੋ ਮਿੰਟ ਦੇ ਵਿੱਚ ਵਿੱਚ ਮੰਗ ਪੱਤਰ ਲੈ ਜਾਵੇ, ਤੇ ਅਸੀਂ ਉਨੀ ਦੇਰ ਇੱਥੇ ਬੈਠੇ ਹਾਂ।
Thank you.
ਮੇਰਾ ਬਬਲੀ aasha worker ਹੈ। ਮੈਂ
ਅੱਜ bharat nagar chowk ਜਾਮ ਕੀਤਾ ਪਿਆ, ਆਮ ਲੋਕ ਪਰੇਸ਼ਾਨ ਹੋ ਰਹੇ ਜੀ।
ਸਰ, ਸਾਡੀਆਂ ਕੋਈ ਮੰਗ ਪੂਰੀ ਨਹੀਂ ਕੀਤੀ ਜਾਂਦੀ, ਜਿੰਦੇ ਕਰਕੇ aasha worker ਚੌਵੀ ਘੰਟੇ ਡਿਊਟੀ ਕਰ ਰਹੀ ਹੈ ਔਰ ਸਾਨੂੰ ਕੋਈ ਤਨਖਾਹ ਨਹੀਂ ਲਗਾਈ ਜਾ ਰਹੀ, ਸਾਨੂੰ ਇੱਕ ਇਨਸੈਂਟਿਵ ਤੇ ਰੱਖਿਆ ਜਾ ਰਿਹਾ ਹੈ, ਜਿੰਦੇ ਕਰਕੇ ਸਾਨੂੰ ਅੱਜ ਰੋਡ ਜਾਮ ਕਰਨਾ ਪਿਆ ਔਰ ਸਰਕਾਰ ਤੇ ਹਜੇ ਵੀ ਕੰਨ ਤੇ ਜੂੰ ਨਹੀਂ ਸਰਕ ਰਹੀ ਹੈ।
ਅੱਜ ਜਿਹੜਾ ਘੜਾ ਫੋੜਿਆ ਜੀ, ਕਿਹਦਾ ਫੋੜਿਆ?
ਇਹ ਅਸੀਂ ਸਰਕਾਰਾਂ ਲਈ ਫੋੜਿਆ ਕਿ ਸਰਕਾਰਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਵੀ aasha worker ਸੜਕਾਂ ਤੇ ਬੈਠੀਆਂ ਨੇ, ਘੜੇ ਫੋੜ ਰਹੀਆਂ ਨੇ, ਕਿ ਜਿੰਦੇ ਕਰਕੇ ਥੋੜਾ ਸਾਡੇ ਤੇ ਵੀ ਨਜ਼ਰ ਪਾਈ ਜਾਵੇ, ਵੀ ਸਾਡੇ ਤੇ ਵੀ ਕੋਈ ਸੈਲਰੀ ਲਗਾਈ ਜਾਵੇ, ਸਾਡੇ ਲਈ ਧਿਆਨ ਦਿੱਤਾ ਜਾਵੇ ਸਾਡੇ ਵਾਸਤੇ।
ਕੀ ਲੱਗਦਾ ਕੋਈ ਖਾਲੀ ਥਾਂ ਚੁਣਨੀ ਚਾਹੀਦੀ ਹੈ? ਰੋਡ ਜਾਮ ਕਰਨਾ, ਆਮ ਲੋਕ ਪਰੇਸ਼ਾਨ ਹੋ ਰਹੇ।
ਸਰ, ਅਸੀਂ ਹਰ ਜਗ੍ਹਾ ਡੀਸੀ ਦਫ਼ਤਰ, ਹਰ ਹਰ ਸ਼ਹਿਰ ਤੇ ਹਰ ਜਗ੍ਹਾ ਤੇ ਅਸੀਂ ਧਰਨੇ ਲਾਏ ਨੇ, ਜਿੰਦੇ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਹਾਰ ਕੇ ਚੌਂਕ ਜਾਮ ਕਰਨੇ ਸ਼ੁਰੂ ਪ- ਕਰਨੇ ਪੈ ਗਏ ਹੈ।
ਕੀ ਲੱਗਦਾ ਕੋਈ ਮੰਗ ਪੂਰੀ ਹੋਊਗੀ ਇੱਥੇ ਬੈਠ ਕੇ ਹੁਣ?
ਜ਼ਰੂਰ ਜੀ, ਜੇ ਐਵੇਂ ਹੀ ਪਬਲਿਕ ਪਰੇਸ਼ਾਨ ਹੋਏਗੀ, ਸਾਡੇ ਅਸੀਂ ਸੱਤ ਸੱਤ ਅੱਠ ਅੱਠ ਸਾਲਾਂ ਤੋਂ ਬੈਠੇ ਆ, ਸਾਡਾ ਕੁਝ ਸੁਣਵਾਈ ਨਹੀਂ, ਕੋਈ ਇੱਕ ਰੁਪਏ ਸੈਲਰੀ ਨਹੀਂ ਲਗਾਈ ਗਈ, ਕੋਈ ਕੋਈ ਸਾਨੂੰ ਰਜਿਸਟਰ ਐਂਟਰੀ ਨਹੀਂ ਹੁੰਦੀ ਹੈ ਹਾਜ਼ਰੀ ਤੇ, ਜਿਸ ਕਰਕੇ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਸਾਡੀ ਮੰਗ ਨੂੰ ਪੂਰੀ ਕੀਤਾ, ਸਾਨੂੰ ਇਨਸੈਂਟਿਵ ਤੇ ਨਾ ਰੱਖਿਆ ਜਾਵੇ।
ਅਗਲਾ ਸੰਘਰਸ਼ ਅਗਲਾ ਸੰਘਰਸ਼ ਕੀ ਰਹੂਗਾ ਜੀ?
ਅਗਲਾ ਸੰਘਰਸ਼ ਅਸੀਂ ਕੈਪਟਨ ਦੀ ਕੋਠੀ ਪਟਿਆਲੇ 'ਚ ਜਿਹੜਾ ਮੋਤੀ ਮਹਿਲ ਆ, ਉਸ ਦਾ ਘਿਰਾਓ ਕਰਾਂਗੇ। ਜੋਤ ਸਿੰਘ ਸਿੱਧੂ ਦੇ ਕੋਠੀ ਦਾ ਘਿਰਾਓ ਕਰਾਂਗੇ ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮਨੋਹਰ ਸਿੰਘ ਹੈ, ਮੇਰਾ ਪਿੰਡ ਘੁੱਗਾ, ਪੁਲਿਸ ਸਟੇਸ਼ਨ ਭੋਗਪੁਰ ਹੈ, ਜ਼ਿਲ੍ਹਾ ਜਲੰਧਰ ਆ।
ਕਿੱਥੇ ਜਾਣਾ ਜੀ?
ਮੈਂ ਬਹੁਤ ਜ਼ਰੂਰੀ ਕੰਮ ਪੀਡੀਐਸ ਦਫ਼ਤਰ ਜਾ ਰਿਹਾ ਸੀ ਤੇ ਉਤੋਂ ਲੰਚ ਹੋਣ ਦਾ ਟਾਈਮ ਹੈ ਤੇ ਇੱਥੇ ਆ ਚੌਂਕ ਦੇ ਵਿੱਚ ਅ, ਲੋਕਾਂ ਨੇ ਲਾਤਾ ਧਰਨਾ।
ਜੀ। ਭਾਰਤ ਨਗਰ।
ਕੀ ਇਹ ਆਮ ਪਬਲਿਕ ਨੂੰ ਤੰਗ ਕਰਕੇ ਇਹ ਮੰਗਾਂ ਪੂਰੀਆਂ ਹੋ ਸਕਦੀਆਂ? ਇਹਨਾਂ ਲੋਕਾਂ ਨੂੰ ਚਾਹੀਦਾ ਜਾ ਕੇ ਡੀਸੀ ਦਫ਼ਤਰ ਜਾਂ ਐਸਐਸਸੀ ਦਫ਼ਤਰ ਜਾਂ ਸਿੱਖਿਆ ਦਫ਼ਤਰ, ਜਿਹੜੇ ਵੀ ਇਹੋ ਲੋਕ ਹੈਗੇ ਆ, ਉੱਥੇ ਜਾ ਕੇ ਬਹਿਣ। ਆ ਚੌਂਕ ਬੰਦ ਕਰਕੇ ਆਮ ਪਬਲਿਕ ਨੂੰ ਇੰਨਾ ਕੁ ਤੰਗ ਕਰਦੇ ਤਾਂ ਇੰਨੇ ਕੁ ਲੋਕ ਕਾਰਾਂ ਦੇ ਵਿੱਚ ਬੈਠੇ ਆ, ਕਿਸੇ ਕੋਲ ਤੇਲ ਹੀ ਓਨਾ ਕੁ ਹੁੰਦਾ ਆ ਕਾਰ ਸਟਾਰਟ ਰੱਖੇ ਦਾ, ਇੰਨੇ ਕਿਸੇ ਕੋਲ ਟਾਈਮ ਨਹੀਂ ਹੈਗਾ ਇੱਕ ਮਿੰਟ ਦਾ ਵੀ, ਜਿਹੜਾ ਜ- ਸਰਾਸਰ ਗਲਤ ਆ। ਜਿੰਨੇ ਵੀ ਇਹ ਲੋਕ ਆ, ਫੜ ਕੇ ਇਹਨਾਂ ਦੇ ਪਰਚੇ ਕਰ ਦੇਣੇ ਚਾਹੀਦੇ। ਮੈਂ ਤਾਂ ਕਹਿੰਦਾ ਜਿਹੜਾ ਹਾਈਵੇ ਨੂੰ ਰੋਕਦਾ, ਇਹਨਾਂ ਦਾ ਫਰਜ਼ ਬਣਦਾ ਜਾਓ ਜਾ ਕੇ ਡੀਸੀ ਦਫ਼ਤਰ ਜਾਂ ਸਿੱਖਿਆ ਦਫ਼ਤਰ ਜਾਂ ਜਾਓ ਐਸਐਸਪੀ ਦੇ ਕੋਲ। Not good, ਇਹ ਠੀਕ ਨਹੀਂ ਕਿ ਆਮ ਪਬਲਿਕ ਨੂੰ ਤੰਗ ਕਰਕੇ ਨਹੀਂ ਇਹ ਕੁਝ ਲੈ ਸਕਦੇ। ਬੇਸ਼ੱਕ ਮੇਰੇ ਭੈਣ ਭਰਾ ਹੀ ਹੋਣ ਇਹਨਾਂ ਦੇ ਵਿੱਚ ਬੈਠੇ, ਜਿਹੜਾ ਕਿ ਸਰਾਸਰ ਗਲਤ ਆ ਲੋਕਾਂ ਨੂੰ ਤੰਗ ਕਰਕੇ। ਦੇਖੋ ਤੁਸੀਂ ਨਿਗਾਹ ਮਾਰੋ ਕਿੰਨੀ ਗੱਡੀ ਆ, ਕੋਈ ਬਿਮਾਰ ਬੈਠਾ, ਕੋਈ ਦਵਾਈ ਲੈਣ ਜਾ ਰਿਹਾ, ਕੋਈ ਕੁਛ ਕਰਨ ਜਾ ਰਿਹਾ, ਕੋਈ ਆਪਣੇ ਮੋਹਰੇ ਟਾਈਮ ਦੇ ਤੋਂ ਉਹ ਮਿਲਣ ਜਾ ਰਿਹਾ ਤੇ ਚੌਂਕ ਦੇ ਵਿੱਚ ਦੇਖੋ ਹੰਗਾਮਾ ਹੋ ਰਿਹਾ। ਕੀ ਇਹ ਠੀਕ ਹੈ? ਮੈਂ ਗੌਰਮੈਂਟ ਨੂੰ ਵੀ ਪੁੱਛਣਾ ਚਾਹੁੰਦਾ, ਆਹ ਆ ਤੁਹਾਡਾ ਕਾਨੂੰਨ? ਜਾਂ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਤੁਹਾਡੀ ਐਦਾਂ ਜੇ ਤਾਂ ਕੋਈ ਮੰਗ ਮੰਨ ਲੈਂਦੇ ਤਾਂ ਬਹੁਤ ਵਧੀਆ ਗੱਲ ਆ, ਤੇ ਡੀਸੀ ਸਾਹਿਬ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਦੀਆਂ ਮੰਗਾਂ ਮੰਨੇ, ਇਹਨਾਂ ਨੂੰ ਤੁਰੰਤ ਉੱਥੇ ਆਪਣੇ ਦਫ਼ਤਰ ਵਿੱਚ ਸੱਦ ਲਵੇ। ਸੋ ਕਿ ਮੈਂ ਨਹੀਂ ਇਹ ਚੰਗਾ ਨਹੀਂ ਸਮਝਿਆ ਜੋ ਵੀ ਹੋਇਆ, not good.
Ludhiana ਤੋਂ Vipan Arora ਦੀ ਰਿਪੋਰਟ, S M Z news.